ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਤਾਜੀ ਸੂਈ ਵੈੜ ਦਿਖਾਉਣੇ ਆ ਬਾਈ, ਜਿਹੜੀ ਵੀਡੀਓ ਬਣਾਈ ਆ ਪਿੰਡ ਵੀਰ ਦਾ ਡੋੜ, ਜ਼ਿਲ੍ਹਾ ਇਹਨੂੰ ਬਾਈ ਫਰੀਦਕੋਟ ਪੈ ਜਾਂਦਾ।
ਹਾਂਜੀ, ਜ਼ਿਲ੍ਹਾ ਫਰੀਦਕੋਟ।
ਤਹਿਸੀਲ ਜੈਤੋ ਹਨਾ?
ਤਹਿਸੀਲ ਜੈਤੋ ਜੀ।
ਠੀਕ ਹੈ।
ਨੇੜੇ ਬਾਜਾਖਾਨਾ ਤੇ ਭਗਤਾ ਰੋਡ ਤੇ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਕਿਹੜਾ ਸੂਆ ਬਾਈ ਸੂਈ ਆ ਵੈੜ?
ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ ਸੂਈ ਆ।
ਪਿੱਛੇ ਵੱਛਾ ਜੀ।
ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚ ਬਾਈ ਨੇ ਇਹ ਸੇਲ ਕੀਤੀ ਆ। ਬੱਚਾ ਇਹਦੇ ਮਗਰ ਆ ਗਿਆ ਵੱਛਾ। ਤੇ ਬਾਈ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਇਸ ਟਾਈਮ 18 ਲੀਟਰ ਤਿਆਰ ਆ ਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
10 ਦਿਨ ਹੋ ਗਏ।
10 ਦਿਨ ਹੋ ਗਏ ਸੂਈ ਨੂੰ ਬਾਈ। ਥਣ ਲੇਵੇ ਦੀ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਿਆ ਵਾ, ਹਵਾਨਾ ਬਹੁਤ ਚੰਗਾ ਗਾ।
ਅੱਗੇ 22 ਲੀਟਰ ਹੀ ਦਿੱਤਾ ਜੀ ਇਹਨੇ।
ਟਾਈਮ ਬਾਈ ਥੋੜਾ ਆ, 12 ਵੱਜ ਕੇ 19 ਕੁ ਮਿੰਟਾਂ ਦਾ ਟਾਈਮ ਹੈਗਾ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾਇਓ।
ਇਹਦੀ ਜਿਹੜੀ ਵੱਛੀ ਆ ਨਾ, ਉਹ ਉਹਨੇ 22 ਲੀਟਰ ਤੋਂ ਸਟਾਰਟ ਕੀਤਾ ਇਹ ਇਸ ਵੱਛੀ ਨੇ।
ਠੀਕ ਹੈ, ਇਸ ਵੱਛੀ ਨੇ।
ਹਾਂਜੀ, 22 ਲੀਟਰ ਤੋਂ ਸਟਾਰਟ ਕੀਤਾ ਸੀ।
ਬਾਕੀ ਬੱਚੇ ਵੀ ਚੰਗੇ ਪਾਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਲੇਵਾ ਚੈੱਕ ਕਰ ਸਕਦੇ ਹੋ ਬਾਈ, ਬਹੁਤ ਕਮਾਲ ਆ, ਫੀਟਿੰਗ ਵਾਲਾ ਲੇਵਾ। ਗਰਮੀ ਬਾਈ ਕਹਿੰਦਾ ਬਿਲਕੁਲ ਨਹੀਂ ਮੰਨਦੀ। ਜਿਹੜੀ ਚਵਾਈ ਆ ਬਾਈ ਕਹਿੰਦਾ ਇੱਕ ਨੰਬਰ ਆ, ਭਾਵੇਂ ਆਪਦੀ ਦੋ ਟਾਈਮ ਤਸੱਲੀ ਕਰ ਲਓ, ਭਾਵੇਂ ਚਾਰ ਟਾਈਮ ਕਰ ਲਓ। ਤੇ ਮੁੱਲ ਇਹਦਾ ਬਾਈ ਨੇ ਰੱਖਿਆ ਹੈਗਾ 68,000। ਤੇ ਬਾਈ ਕਹਿੰਦਾ ਜਿਹੜੀ ਸੋਲ ਸੱਪਾ ਸਾਰਾ ਕੁਝ ਮੈਂ ਵਿੱਚ ਹੀ ਕਰਦਾ, 65,000 ਦੀ ਵੈੜ ਦੇ ਦੂੰਗਾ, ਹਨਾ ਬਾਈ?
ਹਾਂਜੀ ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
98558 ਜੀ, 43167 ਜੀ।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।